ਜਿਹੜੀਆਂ ਰੁੱਤਾਂ ਲੰਘੀਆਂ ਸੀ ਉਹੀ ਮੁੜ ਕੇ ਆ ਗਈਆਂ, ਪਰ ਜਿਨ੍ਹਾਂ ਨੂੰ ਤੁਸੀਂ ਸੱਦਾ ਦਿੱਤਾ ਸੀ ਜਾਂ ਜਿਹੜੇ ਲੋਕਾਂ ਦੀ ਤੁਸੀਂ ਸੋਚ ਰੱਖੀ ਸੀ ਕਿ ਉਹ ਤੁਹਾਡੇ ਨਾਲ ਖੜ ਜਾਣਗੇ ਆ ਕੇ ਤੇ ਤੁਸੀਂ ਇੱਕ ਇਨਸਾਫ ਦੀ ਲੜਾਈ ਲੜੋਗੇ, ਉਹ ਲੋਕ ਆਏ? ਹੁਣ ਉਹਨਾਂ ਨੂੰ ਤੁਸੀਂ ਉਡੀਕ ਰਹੇ ਹੋ ਜਾਂ ਹੁਣ ਉਡੀਕ ਖਤਮ ਹੋ ਚੁੱਕੀ ਹੈ ਜੀ?
ਉਡੀਕ ਖਤਮ ਹੋ ਚੁੱਕੀ ਹੈ। ਹੁਣ ਮੈਂ ਮੇਰੀ ਗੁਰੂ ਪਿਆਰੀ ਸਾਧ ਸੰਗਤ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ, ਤੁਸੀਂ ਪਹਿਲਾਂ ਮੇਰੀ ਤੰਦਰੁਸਤੀ ਦੀ ਅਰਦਾਸ, ਚੜ੍ਹਦੀ ਕਲਾ ਦੀ ਅਰਦਾਸ ਕਰਦੇ ਸੀ, ਹੁਣ ਤੁਸੀਂ ਅਰਦਾਸ ਕਰੋ ਗੁਰੂ ਸਾਹਿਬ ਦੇ ਚਰਨਾਂ 'ਚ, ਮੈਨੂੰ ਸ਼ਹੀਦੀ ਦਾ ਜਾਮ ਪਿਆਉਣ ਚੜ੍ਹਦੀ ਕਲਾ ਦੇ ਨਾਲ।
ਪਰ ਤੁਸੀਂ ਫਿਰ ਇਸ ਦੁਨੀਆ ਨੂੰ ਛੱਡਣ ਦੀ ਸੋਚ ਕਿਉਂ ਰੱਖਦੇ ਹੋ? ਤੁਸੀਂ ਹੁਣ ਨੀਚੇ ਆਉਣ ਬਾਰੇ ਨਹੀਂ ਸੋਚਦੇ ਕਿ ਜਦੋਂ ਕੋਈ ਨਾਲ ਨਹੀਂ ਤੁਰਿਆ ਤਾਂ ਫਿਰ ਮੈਂ ਨੀਚੇ ਚਲਾ ਜਾਂਦਾ? ਤੁਹਾਡਾ ਇੱਕ ਪਰਿਵਾਰ ਹੈ, ਤੁਹਾਡਾ ਘਰ ਹੈ।
ਛੋਟੀਆਂ ਜਿੰਦਾਂ ਵੱਡੇ ਸਾਕੇ, 6 ਸਾਲ 9 ਸਾਲ ਦੀ ਉਮਰ ਦੇ ਵਿੱਚ ਉਹ ਕਿਹੜਾ ਮੁੜ ਗਏ ਸੀ? ਆਪਣੇ ਆਪ ਨੂੰ ਕੁਰਬਾਨ ਕਰਾਤਾ ਕੌਮ ਦੇ ਲਈ। ਮੈਨੂੰ ਸ਼ਹੀਦੀ ਤੋਂ ਇਲਾਵਾ ਹੋਰ ਕੁਛ ਵੀ ਨਹੀਂ ਚਾਹੀਦਾ। ਮੈਂ ਤਾਂ ਹਰ ਰੋਜ਼ 2 ਟਾਈਮ ਅਰਦਾਸ ਵੀ ਕਰਦਾ ਸ਼ਹੀਦੀ ਦੀ ਬਾਈ ਜੀ।
ਤੁਸੀਂ ਹੁਣ ਸੱਦਾ ਨਹੀਂ ਦਓਗੇ ਕਿਸੇ ਨੂੰ?
ਕੋਈ ਸੱਦਾ ਨਹੀਂ। ਸੱਦਾ 13 ਤਰੀਕ ਦਾ ਸੀ ਪਹਿਲਾਂ, ਉਹ ਮੈਂ ਕੈਂਸਲ ਕਰਾਇਆ ਵੀ ਆਪਾਂ ਲੋਕਾਂ ਨੂੰ ਹੁਣ ਪਰੇਸ਼ਾਨ ਕਰਨਾ ਛੱਡ ਦਿਓ। ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਨੇ ਉਹਨਾਂ ਦਾ ਇਸ ਮੋਰਚੇ ਦੇ ਵਿੱਚ ਬਾਈਕਾਟ ਹੈ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਦੇ ਫੋਨ ਕਰਕੇ ਮੇਰਾ ਹਾਲ ਚਾਲ ਵੀ ਨਹੀਂ ਪੁੱਛਿਆ, SGPC ਪ੍ਰਧਾਨ ਨੇ ਮੇਰਾ ਕਦੇ ਹਾਲ ਚਾਲ ਵੀ ਨਹੀਂ ਪੁੱਛਿਆ। ਤਾਂ ਹੁਣ ਮੇਰੇ ਮਰੇ ਤੋਂ ਵੀ ਨਾ ਆਇਓ। ਮੈਂ ਅੱਜ ਗੁਰੂ ਸਾਹਿਬ ਅੱਗੇ ਹੀ ਅਰਦਾਸ ਕਰਦਾ ਵੀ ਦਾਤਾ ਜੀ ਨਿਮਾਣੇ ਤੇ ਤਰਸ ਕਰੋ, ਸ਼ਹੀਦੀ ਦਾ ਜਾਮ ਪਿਆਓ, ਇਹ ਮੇਰੀ ਇਹ ਲਾਸਟ ਇੰਟਰਵਿਊ ਹੋਵੇ। ਅੱਜ ਤੋਂ ਬਾਅਦ ਮੈਂ ਆਪਣੇ ਵਿਚਾਰ ਮੈਂ ਇਸ ਧਰਤੀ ਤੇ ਰੱਖ ਹੀ ਨਾ ਸਕਾਂ, ਤਾਂ ਚੜ੍ਹਦੀ ਕਲਾ ਨਾਲ ਸ਼ਹੀਦੀ ਦੇਵਾਂ।
ਇਹ ਮੋਰਚੇ ਨੂੰ ਹੁਣ ਫਤਿਹ ਸਮਝ, ਖਤਮ ਸਮਝੀਏ ਇਹਨੂੰ?
ਤਾਂ ਹੁਣ ਮੇਰੀ ਸ਼ਹੀਦੀ ਤੋਂ ਬਾਅਦ ਮੇਰੀ ਦੇਹ ਸਾਂਭ ਲਿਓ। ਮੈਨੂੰ 4 ਕੰਧਿਆਂ ਦੀ ਜ਼ਰੂਰਤ ਹੈ, ਸੱਚੇ ਤੇ ਪੱਕੇ ਗੁਰੂ ਨੂੰ ਪਿਆਰ ਕਰਨ ਵਾਲੇ। ਉਹ ਤੁਹਾਡੇ ਵਰਗੇ ਭਰਾ ਮੇਰੇ ਹੈਗੇ। ਬੋਲੇ ਸੋਹਣਿਆ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਜੈਕਾਰੇ ਲਾ ਕੇ ਗੁਰਜੀਤ ਸਿੰਘ ਸ਼ਹੀਦੀ ਦੇਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ। ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਇਹ ਗੱਲ ਪੰਜਾਬ ਦੇ ਵਿੱਚ ਪ੍ਰਚਲਿਤ ਹੈ, ਪਰ ਇਸ ਤੋਂ ਮੰਦਭਾਗਾ ਵੀ ਕੁਝ ਨਹੀਂ ਹੋ ਸਕਦਾ ਕਿ ਗੁਰਾਂ ਦੇ ਨਾਂ ਤੇ ਵਸਣ ਵਾਲੇ ਇਸ ਪੰਜਾਬ ਦੇ ਵਿੱਚ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਵੀ ਹੋਈਆਂ, ਜਿਸ ਦਾ ਬਹੁਤ ਦੁੱਖ ਸਿੱਖ ਸੰਗਤਾਂ ਨੂੰ ਹੋਇਆ, ਜਿਸ ਨੂੰ ਲੈ ਕੇ ਬਹੁਤ ਸਾਰੇ ਰੋਸ ਪ੍ਰਦਰਸ਼ਨ ਵੀ ਹੋਏ, ਪਰ ਬਹੁਤ ਸਾਰੀਆਂ ਚੀਜ਼ਾਂ ਬੀਤੇ ਸਮੇਂ ਦੀ ਗੱਲ ਬਣ ਗਈਆਂ। ਪਰ ਇੱਕ ਸਿੰਘ ਅਜੇ ਵੀ ਸਮਾਣੇ ਟਾਵਰ ਦੇ ਉੱਤੇ ਚੜ੍ਹ ਕੇ ਬੈਠਾ ਹੈ। ਮੁੱਦਾ ਇਹ ਹੈ ਕਿ ਗੁਰੂ ਸਾਹਿਬ ਦੀਆਂ ਬੇਅਦਬੀਆਂ ਦਾ ਇਨਸਾਫ ਮਿਲਣਾ ਚਾਹੀਦਾ ਹੈ, ਕੋਈ ਸਖਤ ਕਾਨੂੰਨ ਬਣਨਾ ਚਾਹੀਦਾ ਹੈ। ਸੋ ਭਾਈ gurjit singh fozi ਕਰਕੇ ਜੀ ਜਿਨ੍ਹਾਂ ਨੂੰ ਜਾਣਿਆ ਜਾਂਦਾ ਹੈ, ਉਹ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ, ਜਿਨ੍ਹਾਂ ਨੂੰ ਅੱਜ ਟਾਵਰ ਤੇ ਚੜ੍ਹੇ ਹੋਏ 400 ਤੋਂ ਉੱਤੇ ਦਿਨ ਹੋ ਚੁੱਕੇ ਆ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਹੁਤ ਨਿਢਾਲ ਹੋ ਕੇ ਪਏ ਹੋ, ਸਿਹਤ ਨਾਸਾਜ਼ ਹੈ, ਹਾਲ ਚਾਲ ਕਿਸ ਤਰ੍ਹਾਂ? ਤੁਸੀਂ ਪਹਿਲਾਂ ਆਪਣੇ ਬਾਰੇ ਜਰਾ ਦੱਸਣ ਦੀ ਖੇਚਲ ਕਰੋ ਜੀ।
ਕਰੀਬ 10 ਦਿਨ ਹੋ ਗਏ ਬਾਈ ਜੀ, ਬੁਖਾਰ ਨੇ ਤੋੜਿਆ ਪਿਆ ਸਰੀਰ। ਬੁਖਾਰ ਦਾ ਬੀਪੀ ਕਾਫੀ ਜ਼ਿਆਦਾ ਵਧਿਆ ਪਿਆ, ਹਾਰਟ ਦੇ ਵਿੱਚ ਦਰਦ ਵੀ ਕਾਫੀ ਹੋ ਰਿਹਾ। ਤਾਂ ਚਲੋ ਗੁਰੂ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਚ, ਕੋਈ ਪਰਵਾਹ ਨਹੀਂ ਹੈ।
ਤੁਹਾਡੀ ਸਿਹਤ ਨਾਸਾਜ਼ ਹੈ ਤੇ ਮੌਸਮ ਵੀ ਅਜਿਹਾ ਹੈ, ਦਿਨ ਵੀ 400 ਤੋਂ ਤੁਹਾਨੂੰ ਉੱਤੇ ਹੋ ਚੁੱਕੇ ਆ, ਪਰ ਰੁੱਤਾਂ ਮੁੜ ਕੇ ਆ ਗਈਆਂ, ਜਿਹੜੀਆਂ ਰੁੱਤਾਂ ਲੰਘੀਆਂ ਸੀ ਉਹੀ ਮੁੜ ਕੇ ਆ ਗਈਆਂ। ਪਰ ਜਿਨ੍ਹਾਂ ਨੂੰ ਤੁਸੀਂ ਸੱਦਾ ਦਿੱਤਾ ਸੀ ਜਾਂ ਜਿਹੜੇ ਲੋਕਾਂ ਦੀ ਤੁਸੀਂ ਸੋਚ ਰੱਖੀ ਸੀ ਕਿ ਉਹ ਤੁਹਾਡੇ ਨਾਲ ਖੜ੍ਹ ਜਾਣਗੇ ਆ ਕੇ, ਜਾਂ ਤੁਸੀਂ ਇੱਕ ਇਨਸਾਫ ਦੀ ਲੜਾਈ ਲੜੋਗੇ, ਉਹ ਲੋਕ ਆਏ? ਹੁਣ ਉਹਨਾਂ ਨੂੰ ਤੁਸੀਂ ਉਡੀਕ ਰਹੇ ਹੋ ਜਾਂ ਹੁਣ ਉਡੀਕ ਖਤਮ ਹੋ ਚੁੱਕੀ ਹੈ ਜੀ?
ਨਹੀਂ ਬਾਈ ਜੀ, ਉਡੀਕ ਖਤਮ ਹੋ ਚੁੱਕੀ ਹੈ ਮੇਰੀ। ਮੈਂ ਗੁਰੂ ਪਿਆਰੀ ਸਾਧ ਸੰਗਤ ਨੂੰ ਦੱਸਣਾ ਚਾਹੁੰਦਾ, ਜਦੋਂ ਮੈਂ ਚੜ੍ਹਿਆ ਸੀ ਮੈਨੂੰ ਇਹ ਸੀ ਵੀ ਮੇਰਾ ਕਿਹੜਾ ਕੋਈ ਘਰ ਦਾ ਕਾਰਜ ਹੈ, ਸਾਰੇ ਪੰਥ ਦਾ ਕਾਰਜ ਹੈ, ਗੁਰੂ ਗ੍ਰੰਥ ਸਾਹਿਬ ਸਾਡਾ ਸਾਰਿਆਂ ਦਾ ਹੀ ਪਿਓ ਹੈ। ਤਾਂ ਮੈਂ ਬੇਅਦਬੀ ਨਾ ਸਹਾਰਦੇ ਹੋਏ ਇਸ ਟਾਵਰ ਤੇ ਚੜ੍ਹ ਗਿਆ। ਤਾਂ ਮੈਂ ਜਥੇਦਾਰਾਂ ਨੂੰ ਵੀ ਫੋਨ ਕੀਤੇ, ਉਹ ਵੀ ਨਹੀਂ ਨਾਲ ਖੜ੍ਹੇ।
SGPC ਪ੍ਰਧਾਨ ਨੂੰ ਵੀ ਫੋਨ ਕੀਤਾ, ਉਹ ਵੀ ਅੱਜ ਤੱਕ ਨਹੀਂ ਆਇਆ। ਨਾ ਕੋਈ ਆਪਾਂ ਨੂੰ ਉਹਨਾਂ ਨੇ ਮਤਲਬ ਸਰਕਾਰ ਨੂੰ ਕੋਈ ਸਖਤ ਚੇਤਾਵਨੀ ਦਿੱਤੀ ਹੈ, ਅੱਜ ਤੱਕ ਇੱਕ ਵੀ ਬਿਆਨ ਨਹੀਂ ਹੈਗਾ। ਉਹ ਵੀ ਨਹੀਂ ਸਾਥ ਦੇ ਵਿੱਚ ਆਪਣੇ। ਪੋਲੀਟੀਕਲ ਪਾਰਟੀਆਂ, ਚਾਹੇ ਪੰਥਕ ਨੇ ਚਾਹੇ ਦੂਜੀਆਂ ਨੇ, ਕੋਈ ਵੀ ਆਪਣੇ ਸਾਥ ਦੇ ਵਿੱਚ ਨਿੱਤਰ ਕੇ ਨਹੀਂ ਆਇਆ। ਕਿਸਾਨ ਯੂਨੀਅਨਾਂ ਥੋੜ੍ਹੀਆਂ ਬਹੁਤੀਆਂ ਛੱਡ ਕੇ ਤੇ ਸਾਰੀਆਂ ਉਹ ਵੀ ਨਹੀਂ ਸਾਥ ਦਿੱਤਾ। ਤੇ ਮੇਰੀ ਉਡੀਕ ਖਤਮ ਹੋ ਚੁੱਕੀ ਹੈ ਤੇ ਜਿਨ੍ਹਾਂ ਨੇ ਵੀ ਮੇਰਾ ਸਾਥ ਦਿੱਤਾ ਉਹਨਾਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ, ਖਾਸ ਕਰਕੇ ਮੇਰੇ ਅਲੀ ਭਰਾ, ਸਤਨਾਮ ਭਰਾ, ਤੁਹਾਡੀ ਟੀਮ ਦਾ, ਤੁਸੀਂ ਪਹਿਲੇ ਦਿਨ ਤੋਂ ਸਾਥ ਦਿੰਦੇ ਆ ਰਹੇ ਹੋ। ਬਾਕੀ ਤਾਂ ਛੋਟੇ ਮੋਟੇ ਕਿਸੇ ਚੈਨਲ ਨੇ ਸਾਥ ਦਿੱਤਾ, ਲੇਕਿਨ ਵੱਡੇ ਚੈਨਲ ਨੇ ਕਿਸੇ ਨੇ ਵੀ ਸਾਥ ਨਹੀਂ ਦਿੱਤਾ। ਮਤਲਬ ਮੇਰੀ ਉਡੀਕ ਬਾਈ ਜੀ ਹਰ ਪਾਸਿਓਂ ਖਤਮ ਹੈ। ਹੁਣ ਮੈਂ ਮੇਰੀ ਗੁਰੂ ਪਿਆਰੀ ਸਾਧ ਸੰਗਤ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ, ਤੁਸੀਂ ਪਹਿਲਾਂ ਮੇਰੀ ਤੰਦਰੁਸਤੀ ਦੀ ਅਰਦਾਸ, ਚੜ੍ਹਦੀ ਕਲਾ ਦੀ ਅਰਦਾਸ ਕਰਦੇ ਸੀ, ਹੁਣ ਤੁਸੀਂ ਅਰਦਾਸ ਕਰੋ ਗੁਰੂ ਸਾਹਿਬ ਦੇ ਚਰਨਾਂ 'ਚ, ਮੈਨੂੰ ਸ਼ਹੀਦੀ ਦਾ ਜਾਮ ਪਿਆਉਣ ਚੜ੍ਹਦੀ ਕਲਾ ਦੇ ਨਾਲ। ਮੈਂ ਇਹ ਸੰਸਾਰ ਨੂੰ ਚੁਗਾਰੇ ਲਾ ਕੇ ਸ਼ਹੀਦੀ ਪਾਵਾਂ। ਨਾ ਤਾਂ ਮੈਨੂੰ ਸਰਕਾਰ ਤੋਂ ਕੋਈ ਆਸ ਹੈ, ਨਾ ਹੀ ਮੈਨੂੰ ਪੋਲੀਟੀਕਲ ਪਾਰਟੀਆਂ ਤੋਂ ਕੋਈ ਆਸ ਹੈ। ਤੇ ਭੋਲੇ ਭਾਲੇ ਲੋਕ ਜਾਲਾਂ 'ਚ ਫਸੇ ਹੋਏ ਹੈ, ਉਹ ਨਿਕਲਣਾ ਨਹੀਂ ਚਾਹੁੰਦੇ। ਤਾਂ ਸਤਨਾਮ ਸਿੰਘ ਜੀ, ਉਮੀਦ ਆਪਣੀ ਹੁਣ ਕਿਸੇ ਤੇ ਵੀ ਹੈ ਨਹੀਂ ਬਿਨਾਂ ਗੁਰੂ ਸਾਹਿਬ ਤੋਂ।
ਪਰ ਹੁਣ ਜਦੋਂ ਤੁਸੀਂ ਨਿਰਾਸ਼ ਹੋ ਜਾਂ ਆਸ ਨਹੀਂ ਤੁਹਾਨੂੰ ਰਹੀ, ਪਰ ਤੁਸੀਂ ਫਿਰ ਇਸ ਦੁਨੀਆ ਨੂੰ ਛੱਡਣ ਦੀ ਸੋਚ ਕਿਉਂ ਰੱਖਦੇ ਹੋ? ਤੁਸੀਂ ਹੁਣ ਨੀਚੇ ਆਉਣ ਬਾਰੇ ਨਹੀਂ ਸੋਚਦੇ ਕਿ ਜਦੋਂ ਕੋਈ ਨਾਲ ਨਹੀਂ ਤੁਰਿਆ ਤਾਂ ਫਿਰ ਮੈਂ ਨੀਚੇ ਚਲਾ ਜਾਂਦਾ? ਤੁਹਾਡਾ ਇੱਕ ਪਰਿਵਾਰ ਹੈ, ਤੁਹਾਡਾ ਘਰ ਹੈ।
ਦੇਖੋ ਭਰਾ ਜੀ, ਮੇਰਾ ਪਰਿਵਾਰ ਹੈ ਗੁਰੂ ਗੋਬਿੰਦ ਸਿੰਘ ਪਿਤਾ ਜੀ, ਮੇਰਾ ਪਰਿਵਾਰ ਹੈ ਗੁਰੂ ਗ੍ਰੰਥ ਸਾਹਿਬ ਪਿਤਾ ਜੀ। ਜੇ ਸਾਡੇ ਸ਼ਹੀਦੀਆਂ, ਸਾਡੇ ਐਗਜੈਂਪਲ, ਸਾਡੇ ਸ਼ਹੀਦ ਸਾਨੂੰ ਸੈੱਟ ਕਰਕੇ ਨਾ ਦੇ ਕੇ ਜਾਂਦੇ, ਸ਼ਾਇਦ ਮੈਂ ਇੰਨਾ ਟਾਈਮ ਉਰੇ ਬੈਠਦਾ ਹੀ ਨਾ। ਮੈਂ ਦੇਖਦਾ ਬਾਬਾ ਜ਼ੋਰਾਵਰ ਸਿੰਘ ਕਣੀ, ਮੈਂ ਦੇਖਦਾ ਬਾਬਾ ਫਤਿਹ ਸਿੰਘ ਕਣੀ, ਛੋਟੀਆਂ ਜਿੰਦਾਂ ਵੱਡੇ ਸਾਕੇ, 6 ਸਾਲ 9 ਸਾਲ ਦੀ ਉਮਰ ਦੇ ਵਿੱਚ, ਉਹ ਕਿਹੜਾ ਮੁੜ ਗਏ ਸੀ? ਆਪਣੇ ਆਪ ਨੂੰ ਕੁਰਬਾਨ ਕਰਾਤਾ ਕੌਮ ਦੇ ਲਈ, ਆਪਣੇ ਆਪ ਨੂੰ ਨੀਹਾਂ ਦੇ ਵਿੱਚ ਚਿਣਾਤਾ ਕੌਮ ਦੇ ਲਈ। ਤਾਂ ਫਿਰ ਮੈਂ ਤਾਂ ਖੁਸ਼ਕਿਸਮਤ ਹਾਂ, ਮੈਨੂੰ ਸ਼ਹੀਦੀ ਦੇਣ ਦਾ ਮੌਕਾ ਮਿਲਿਆ ਕੌਮ ਦੇ ਲਈ, ਗੁਰੂ ਦੇ ਲਈ।
ਸ਼ਹਾਦਤ ਤੋਂ ਤੁਹਾਡਾ ਮਤਲਬ ਕੀ ਹੈ? ਸ਼ਹੀਦੀ ਦੇਣ ਤੋਂ ਤੁਹਾਡਾ ਮਤਲਬ ਕੀ ਹੈ? ਕਿਉਂਕਿ ਆਪਣੇ ਆਪ ਨੂੰ ਖਤਮ ਕਰਨਾ ਹੈ, ਕਿਉਂਕਿ ਇਸ ਨੂੰ ਤਾਂ ਕਾਨੂੰਨ ਵੀ ਗੁਨਾਹ ਮੰਨਦਾ ਹੈ ਤੇ ਧਰਮ ਵੀ ਇਸ ਦੀ ਕੋਈ ਇਜਾਜ਼ਤ ਨਹੀਂ ਦਿੰਦਾ ਕਿ ਆਪਣੇ ਆਪ ਨੂੰ ਹੀ ਖਤਮ ਕੀਤਾ ਜਾਵੇ। ਤਾਂ ਤੁਸੀਂ ਕਿਹੜੀ ਸ਼ਹਾਦਤ ਦੀ ਗੱਲ ਕਰ ਰਹੇ ਹੋ? ਕਿਸ ਤਰ੍ਹਾਂ ਦਾ ਰੂਪ ਹੈ ਉਸ ਸ਼ਹਾਦਤ ਦਾ?
ਦੇਖੋ ਬਾਈ ਜੀ, ਮੈਂ ਕੌਮ ਨੂੰ ਇਹ ਦੱਸਣਾ ਚਾਹੁੰਦਾ, ਜੋ ਵੀ ਮੈਨੂੰ 10 ਦਿਨਾਂ ਤੋਂ ਬੁਖਾਰ ਨੇ ਤੰਗ ਕਰ ਰੱਖਿਆ, ਬੀਪੀ ਮੇਰਾ ਵੱਧ ਰਿਹਾ, ਮੈਂ ਤਾਂ ਗੁਰੂ ਮਹਾਰਾਜ ਅੱਗੇ ਅਰਦਾਸ ਇਹੀ ਕੀਤੀ ਹੈ ਵੀ ਦਾਤਾ ਜੀ ਬੀਪੀ ਥੋੜ੍ਹਾ ਜਿਹਾ ਹੋਰ ਵਧਾ ਦਿਓ, ਕੋਈ ਨਸ ਨੁਸ ਹੀ ਫਟ ਜੇ ਤਾਂ ਬਾਹਲਾ ਚੰਗਾ ਹੋ ਜਾਏਗਾ। ਤਾਂ ਫਿਲਹਾਲ ਤਾਂ ਗੁਰੂ ਸਾਹਿਬ ਮੇਰੀ ਤਮੰਨਾ ਪੂਰੀ ਕਰਨਗੇ, ਮੈਨੂੰ ਕੁਛ ਕਰਨ ਦੀ ਜ਼ਰੂਰਤ ਹੀ ਨਹੀਂ ਪਏਗੀ। ਆਪਣੇ ਆਪ ਮੈਂ ਕੌਮ ਨੂੰ ਕੋਈ ਇਹੋ ਜਿਹਾ ਐਗਜੈਂਪਲ ਨਹੀਂ ਸੈੱਟ ਕਰਕੇ ਦੇ ਕੇ ਜਾਊਂਗਾ ਜਿਹਤੇ ਉਂਗਲ ਉੱਠੇ, ਚਿੰਤਾ ਨਾ ਕਰੋ।
ਪਰ ਗੁਰਜੀਤ ਸਿੰਘ ਜੀ, ਸ਼ਬਦ ਬੜੇ ਦੁਖਦ ਆ ਜਿਨ੍ਹਾਂ ਦੀ ਮੰਗ ਤੁਸੀਂ ਕਰ ਰਹੇ ਹੋ ਜਾਂ ਜਾਚਨਾ ਜਾਂ ਪਰਮਾਤਮਾ ਤੋਂ ਤੁਸੀਂ ਮੰਗ ਰਹੇ ਹੋ, ਇਹ ਆਪਣੇ ਆਪ ਦੇ ਵਿੱਚ ਬੜੀ ਦੁਖਦ ਗੱਲ ਹੈ, ਸੁਣਨ ਨੂੰ ਵੀ ਮਨ ਨਹੀਂ ਕਰਦਾ ਤੇ ਮੈਂ ਤੁਹਾਡੇ ਨਾਲ ਸਹਿਮਤੀ ਵੀ ਇਹਦੇ ਨਾਲ ਨਹੀਂ ਜਤਾ ਸਕਦਾ ਜਾਂ ਮੈਨੂੰ ਇਹ ਗੱਲ ਕਹਿਣੀ ਵੀ ਔਖੀ ਲੱਗ ਰਹੀ ਹੈ ਕਿ ਜੋ ਤੁਸੀਂ ਮੰਗ ਕਰ ਰਹੇ ਹੋ, ਤਾਂ ਇਹ ਹਾਲਾਤ ਕਿਉਂ ਤੁਹਾਨੂੰ ਬਣੇ ਲੱਗਦੇ ਆ? ਵਜ੍ਹਾ ਇਹਨਾਂ ਦੇ ਪਿੱਛੇ ਕੀ ਹੈ?
ਦੇਖੋ ਬਾਈ ਜੀ, ਸਾਡੇ ਨਾ ਪੁਰਾਤਨ ਸ਼ਹੀਦ ਖਾਲੜਾ ਸਾਹਿਬ ਕਹਿੰਦੇ ਹੁੰਦੇ ਸੀ, ਕਹਿੰਦੇ ਵੀ ਓਏ ਸਿੱਖੋ, ਸਾਡੇ ਗੁਰੂ ਕੋਲ ਇੱਕ ਕੀਮਤੀ ਵਸਤੂ ਹੈ ਜਿਹੜਾ ਕੋਈ ਵੀ ਸਿੱਖ ਮੰਗਦਾ ਨਹੀਂ। ਤਾਂ ਮੈਂ 7-8 ਸਾਲ ਤੋਂ ਮੰਗਦਾ ਰਿਹਾ ਬਾਈ ਉਸ ਬੋਲਾਂ ਤੇ, ਮੈਨੂੰ ਸ਼ਹੀਦੀ ਤੋਂ ਇਲਾਵਾ ਹੋਰ ਕੁਛ ਵੀ ਨਹੀਂ ਚਾਹੀਦਾ। ਮੈਂ ਤਾਂ ਹਰ ਰੋਜ਼ 2 ਟਾਈਮ ਅਰਦਾਸ ਵੀ ਕਰਦਾ ਸ਼ਹੀਦੀ ਦੀ ਬਾਈ ਜੀ।
ਤੁਸੀਂ ਹੁਣ ਸੱਦਾ ਨਹੀਂ ਦਓਗੇ ਕਿਸੇ ਨੂੰ? ਇੱਥੇ ਆਉਣ ਲਈ ਨਹੀਂ ਕਹੋਗੇ?
ਨਹੀਂ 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 ਨਹੀਂ, ਕੋਈ ਸੱਦਾ ਨਹੀਂ। ਸੱਦਾ 13 ਤਰੀਕ ਦਾ ਸੀ ਪਹਿਲਾਂ, ਉਹ ਮੈਂ ਕੈਂਸਲ ਕਰਾਇਆ ਵੀ ਆਪਾਂ ਲੋਕਾਂ ਨੂੰ ਹੁਣ ਪਰੇਸ਼ਾਨ ਕਰਨਾ ਛੱਡ ਦੋ। ਆਉਂਦੇ ਐ ਚਲੇ ਜਾਂਦੇ ਐ, ਕੋਈ ਫਾਇਦਾ ਨਹੀਂ ਹੈਗਾ, ਹਨਾ। ਤਾਂ ਹੁਣ ਮੇਰੀ ਸ਼ਹੀਦੀ ਤੋਂ ਬਾਅਦ ਮੇਰੀ ਦੇਹ ਸਾਂਭ ਲਿਓ। ਤੇ ਸਭ ਤੋਂ ਪਹਿਲਾਂ ਤਾਂ ਮੈਂ ਕਹਿਣਾ ਚਾਹੁੰਦਾ ਬਾਈ ਜੀ, ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਨੇ ਉਹਨਾਂ ਦਾ ਇਸ ਮੋਰਚੇ ਦੇ ਵਿੱਚ ਬਾਈਕਾਟ ਹੈ, ਚਾਹੇ ਪੰਥਕ ਨੇ ਚਾਹੇ ਦੂਜੀਆਂ ਨੇ, ਸਾਰੀਆਂ ਦਾ।
ਜਥੇਦਾਰ ਸਾਹਿਬ ਨੇ ਅੱਜ ਤੱਕ ਜਾਤ ਨਹੀਂ ਪੁੱਛੀ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਦੇ ਫੋਨ ਕਰਕੇ ਮੇਰਾ ਹਾਲ ਚਾਲ ਵੀ ਨਹੀਂ ਪੁੱਛਿਆ, ਐਸਜੀਪੀਸੀ ਪ੍ਰਧਾਨ ਨੇ ਮੇਰਾ ਕਦੇ ਹਾਲ ਚਾਲ ਵੀ ਨਹੀਂ ਪੁੱਛਿਆ। ਤਾਂ ਹੁਣ ਮੇਰੇ ਮਰੇ ਤੋਂ ਵੀ ਨਾ ਆਇਓ। ਜਿੰਨੇ ਵੀ ਬਾਬੇ ਨੇ ਉਹਨਾਂ ਨੇ ਵੀ ਕਦੇ ਮਤਲਬ ਨਾਂ ਲੈਣਾ ਵੀ ਚੰਗਾ ਨਹੀਂ ਸਮਝਿਆ। ਠੀਕ ਹੈ, ਤਾਂ ਉਹ ਵੀ ਨਾ ਆਉਣ। ਮੈਨੂੰ ਚਾਰ ਕੰਧਿਆਂ ਦੀ ਜ਼ਰੂਰਤ ਹੈ, ਸੱਚੇ ਤੇ ਪੱਕੇ ਗੁਰੂ ਨੂੰ ਪਿਆਰ ਕਰਨ ਵਾਲੇ। ਉਹ ਤੁਹਾਡੇ ਵਰਗੇ ਭਰਾ ਮੇਰੇ ਹੈਗੇ। ਤਾਂ ਮੈਨੂੰ ਭੇਡਾਂ ਦੀ ਭੀੜ ਦੀ ਜ਼ਰੂਰਤ ਨਹੀਂ ਹੈਗੀ।
ਤੁਹਾਨੂੰ ਅਫਸੋਸ ਇਸ ਗੱਲ ਦਾ ਕਿ ਤੁਹਾਡਾ ਕਿਸੇ ਨੇ ਹਾਲ ਨਹੀਂ ਪੁੱਛਿਆ?
ਨਹੀਂ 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 ਨਹੀਂ, ਮੈਂ ਕੀ ਯਾਰ, ਮੈਂ ਤਾਂ ਇੱਕ ਨਿਮਾਣਾ ਜਿਹਾ ਕੁੱਕਰ ਆਂ ਗੁਰੂ ਦਾ। ਜਦੋਂ ਗੁਰੂ ਵਾਸਤੇ ਨਹੀਂ ਉਹ ਆਵਾਜ਼ ਬੁਲੰਦ ਕਰ ਸਕਦੇ, ਉਹ ਸਿੱਖ ਕਹਾਉਣ ਦੇ ਲਾਇਕ ਹੀ ਨਹੀਂ ਹੈਗੇ। ਦੜਾ ਦੜ ਬੇਅਦਬੀਆਂ ਹਰ ਰੋਜ਼ ਹੋ ਰਹੀਆਂ ਨੇ, ਕਦੇ ਕਿਤੇ ਤੇਲ ਪਾ ਕੇ ਅੱਗ ਲਾਤੀ, 2 ਦਿਨ ਬਿਆਨ ਦਿੰਦੇ ਨੇ, ਉਦੋਂ ਮੁੜ ਕੇ ਖੁੱਡ 'ਚ ਵੜ ਜਾਂਦੇ ਆ ਸਾਡੇ ਜਥੇਦਾਰ ਨਾਲੇ ਐਸਜੀਪੀਸੀ ਵਾਲੇ ਹੋਰ ਸਾਰੀ ਬਾਬੇ ਜਿੰਨੇ ਵੀ ਹੈਗੇ ਆ, ਜਿੰਨੇ ਵੀ ਵੱਡੇ ਵੱਡੇ ਬਾਬੇ ਫਿਰਦੇ ਨੇ ਨਾ ਦੁਨੀਆ ਨੂੰ ਮੂਰਖ ਬਣਾਉਂਦੇ, ਇਹਨਾਂ ਨੇ ਕਦੇ ਬੇਅਦਬੀ ਰੋਕਣ ਦੀ ਗੱਲ ਕੀਤੀ ਹੈ? ਮੇਰਾ ਨਾਂ ਤਾਂ ਛੱਡੋ, ਮੇਰਾ ਸਾਥ ਦੇਣਾ ਤਾਂ ਛੱਡੋ। ਤਾਂ ਦੁੱਖ ਤਾਂ ਇਸ ਗੱਲ ਦਾ, ਜਿਨ੍ਹਾਂ ਨੂੰ ਗੁਰੂ ਦੀ ਬੇਅਦਬੀ ਨਹੀਂ ਦਿਖ ਰਹੀ, ਉਹ ਮੇਰੇ ਕਨੀ ਕੀ ਝਾਕਣਗੇ? ਗੁਰਜੀਤ ਸਿੰਘ ਨੂੰ ਨਹੀਂ ਲੋੜ ਕਿਸੇ ਦੀ। ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਆਪਦਾ ਪਿਓ ਮੰਨਦਾ ਹੈ, ਉਹ ਫਰੰਟ ਤੇ ਆਵੇ। ਇਸ ਮੋਰਚੇ ਤੋਂ ਮਸੰਦ ਤੇ ਟੌਟ ਦੂਰ ਰਹਿਣ। ਇਹ ਜਿੰਨੇ ਵੀ ਰਾਜਨੀਤਿਕ ਲੋਕ ਨੇ, ਇਹ ਗਿਲਜਾਂ ਨੇ, ਗਿਲਜਾਂ। ਇਹ ਜਿਵੇਂ ਗਿਲਜਾਂ ਮਰਿਆ ਮਾਸ ਅਸਮਾਨ ਤੋਂ ਦੇਖਦੀਆਂ ਨੇ, ਇਹ ਸਾਡੇ ਰਾਜਨੀਤਿਕ ਲੋਕ ਸੰਘਰਸ਼ੀ ਲੋਕਾਂ ਦੀਆਂ ਲਾਸ਼ਾਂ ਦੇਖਦੇ ਨੇ ਗਿਲਜਾਂ ਬਣ ਕੇ, ਉਹ ਦੂਰ ਰਹਿਣ। ਗੁਰਜੀਤ ਸਿੰਘ ਦੀ ਦੇਹ ਤੋਂ ਜ਼ਰੂਰਤ ਨਹੀਂ ਹੈ। ਅਗਲੀ ਗੱਲ, ਜਿਹੜਾ ਸਿੱਖ ਗੁਰੂ ਗ੍ਰੰਥ ਸਾਹਿਬ ਨੂੰ ਆਪਦਾ ਪਿਓ ਮੰਨਦਾ ਹੈ, ਬੇਅਦਬੀਆਂ ਰੁਕਵਾਉਣਾ ਚਾਹੁੰਦਾ ਹੈ, ਉਹ ਅੱਗੇ ਆਵੇ। ਨਹੀਂ ਆਉਣਾ, ਤੁਹਾਡਾ ਧੰਨਵਾਦ। ਜਿਹਨੇ ਅੱਜ ਤੱਕ ਸਾਥ ਦਿੱਤਾ ਉਹਦਾ ਕੋਟ ਕੋਟ ਧੰਨਵਾਦ, ਜਿਹਨੇ ਨਹੀਂ ਦਿੱਤਾ ਉਹਦਾ ਵੀ ਧੰਨਵਾਦ।
ਤੁਸੀਂ ਬਹੁਤ ਸਮਾਂ ਉੱਪਰ ਵਿਹਲੇ ਹੀ ਗੁਜ਼ਾਰਦੇ ਹੋ ਜਾਂ ਉੱਤੇ ਹੀ ਬੈਠੇ ਹੁੰਦੇ ਹੋ। ਤੁਸੀਂ ਸੋਚਿਆ, ਐਨਾਲਾਈਜ਼ ਕੀਤਾ ਇੰਨੇ ਦਿਨਾਂ ਦੇ ਵਿੱਚ, ਜਿੰਨੇ ਦਿਨ ਤੁਹਾਨੂੰ ਉੱਤੇ ਚੜ੍ਹਿਆ ਨੂੰ ਹੋ ਗਏ, ਕਿ ਤੁਸੀਂ ਜੋ ਕਦਮ ਚੱਕਿਆ ਉਹ ਕਦਮ ਠੀਕ ਸੀ, ਗਲਤ ਸੀ, ਉਹਦੀ ਤਿਆਰੀ ਜਾਂ ਉਹਦਾ ਤਰੀਕਾ ਠੀਕ ਸੀ ਜਾਂ ਗਲਤ ਸੀ? ਲੋਕਾਂ ਦੇ ਨਾ ਆਉਣ ਦੀ ਵਜ੍ਹਾ ਕੀ ਹੈ, ਕਾਰਨ ਕੀ ਹੈ?
ਇਹ ਸਭ ਤੋਂ ਵਧੀਆ ਤਰੀਕਾ ਹੈ ਬਾਈ ਜੀ। ਪਿਛਲੇ ਜਿੰਨੇ ਵੀ ਮੋਰਚੇ ਲੱਗੇ ਨੇ ਉਹ ਦੇਖ ਲਓ, ਕੋਈ ਵਿਕਿਆ, ਕੋਈ ਦਿਲਾਸਾ ਦੇ ਕੇ ਠਾਤਾ। ਮੈਂ ਘੱਟ ਤੋਂ ਘੱਟ ਉਹ ਟੌਟਾਂ ਤੋਂ ਤਾਂ ਦੂਰ ਬੈਠਿਆ ਨਾ। ਮੈਨੂੰ ਵੱਡੇ ਤੋਂ ਵੱਡੇ ਲਾਲਚ ਆਏ, ਮੇਰੇ ਪਰਿਵਾਰ ਨੂੰ ਮਾਰਨ ਦੀਆਂ ਧਮਕੀਆਂ ਆਈਆਂ, ਪਰ ਮੈਂ ਡੋਲਿਆ ਤਾਂ ਨਹੀਂ।
ਨਾ ਵਿਕਿਆ, ਨਾ ਝੁਕਿਆ, ਨਾ ਡਰਿਆ ਤੇ ਨਾ ਡੋਲਿਆ। ਇਹ ਗੁਰੂ ਦੀ ਕਿਰਪਾ ਮੇਰੇ ਤੇ। ਮੇਰਾ ਜਿਹੜਾ ਕਦਮ ਚੱਕਿਆ ਹੋਇਆ ਸੀ ਉਹ ਇਹ ਸੀ ਵੀ ਮੈਂ ਆਪਣੀ ਕੌਮ ਨੂੰ ਜਗਾਵਾਂਗਾ, ਪਰ ਮੈਂ ਕੌਮ ਨੂੰ, ਥੋੜ੍ਹੀ ਕੌਮ ਨੂੰ ਜਗਾਉਂਦਾ ਹੋਇਆ ਬਹੁਤੀ ਨੂੰ ਨਹੀਂ ਜਗਾ ਸਕਿਆ। ਤਾਂ ਤੁਸੀਂ ਇਹ ਦੇਖੋ ਵੀ ਸਾਡੇ ਬਾਬੇ, ਸਾਡੇ ਜਥੇਦਾਰ, ਬਾਕੀ ਸਾਰੇ ਉਹ ਤਾਂ ਚੁੱਪ ਨੇ। ਇੱਕ ਹਿੰਦੂ ਭਰਾ ਨੂੰ ਮੈਂ ਫੋਨ ਕੀਤਾ, ਰਾਮ ਸਿੰਘ ਰਾਣਾ ਗੋਲਡਨ ਆਰਟ ਵਾਲਾ, ਉਹ ਇੱਕ ਫੋਨ ਤੇ ਯਾਰ ਖੂਨ ਖੌਲ ਗਿਆ ਉਸ ਬੰਦੇ ਦਾ ਯਾਰ, ਸਾਡਾ ਸਿੱਖਾਂ ਦਾ ਖੂਨ ਪਾਣੀ ਬਣ ਗਿਆ ਬਾਈ। ਉਹ ਦੋ ਇਕੱਠ ਕਰ ਗਿਆ, 1 ਅਕਤੂਬਰ ਨੂੰ ਤੇ 12 ਅਕਤੂਬਰ ਨੂੰ ਵੱਡੇ ਇਕੱਠ ਕਰ ਗਿਆ ਦੋਏ। ਸਾਡੇ ਵਾਲੇ ਸਿਰਫ ਦਿਖਾਵਾ ਕਰਦੇ ਆ। ਕਈ ਉਰੇ ਆ ਕੇ ਵੱਡੇ ਆਪਦੇ ਆਪ ਨੂੰ ਯੂਟਿਊਬਰ ਕਹਾਉਂਦੇ ਆ, ਵੱਡੇ ਆਪਣੇ ਆਪ ਨੂੰ ਲੋਕ ਸੇਵਾਵਾਂ ਦੇ ਵਿੱਚ ਹਿੱਸਾ ਪਾਉਣ ਵਾਲੇ ਦੱਸਦੇ ਆ। ਐਡੇ ਕੁ ਨਖਿੱਧ ਲੋਕ ਨੇ, ਉਰੇ ਗੱਲਾਂ ਕੁਛ ਹੋਰ ਆ, ਉਦੋਂ ਮੁੜ ਕੇ ਦਿਖਦੇ ਵੀ ਨਹੀਂ, ਸਿਰਫ ਪਬਲਿਸਿਟੀ ਲੈਣ ਆਉਂਦੇ ਆ ਬਾਈ ਜੀ। ਦੋਗਲਿਆਂ ਤੋਂ ਮੈਂ ਦੂਰ ਰਹਿਣਾ ਚਾਹੁੰਦਾ, ਦੋ ਮੂੰਹੇ ਦੂਰ ਰਹਿਣ ਇਸ ਮੋਰਚੇ ਤੋਂ। ਤਾਂ ਜਦੋਂ ਵੀ ਮੇਰੀ ਸ਼ਹੀਦੀ ਹੁੰਦੀ ਹੈ, ਗੁਰੂ ਸਾਹਿਬ ਮੇਰੇ ਤੇ ਕਿਰਪਾ ਕਰਦੇ ਹੈ, ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਜਿੰਨੇ ਕੁ ਗੁਰੂ ਨੂੰ ਪਿਆਰ ਕਰਨ ਵਾਲੇ ਹੈ, ਮੇਰੀ ਦੇਹ ਨੂੰ ਸਾਂਭ ਲਿਓ। ਮੈਂ ਅੱਜ ਗੁਰੂ ਸਾਹਿਬ ਅੱਗੇ ਹੀ ਅਰਦਾਸ ਕਰਦਾ ਵੀ ਦਾਤਾ ਜੀ ਨਿਮਾਣੇ ਤੇ ਤਰਸ ਕਰੋ, ਸ਼ਹੀਦੀ ਦਾ ਜਾਮ ਪਿਆਓ ਤੇ ਮੇਰੀ ਇਹ ਲਾਸਟ ਇੰਟਰਵਿਊ ਹੋਵੇ। ਅੱਜ ਤੋਂ ਬਾਅਦ ਮੈਂ ਆਪਣੇ ਵਿਚਾਰ ਮੈਂ ਇਸ ਧਰਤੀ ਤੇ ਰੱਖ ਹੀ ਨਾ ਸਕਾਂ, ਤਾਂ ਚੜ੍ਹਦੀ ਕਲਾ ਨਾਲ ਸ਼ਹੀਦੀ ਦੇਵਾਂ।
ਤੁਸੀਂ ਮਤਲਬ ਹੁਣ ਉੱਤੇ ਹੀ ਰਹੋਗੇ, ਥੱਲੇ ਨਹੀਂ ਆਉਂਦੇ। ਹੁਣ ਇਹ ਮੋਰਚੇ ਦੇ ਲਈ ਕਿਸੇ ਨੂੰ ਆਵਾਜ਼ ਵੀ ਨਹੀਂ ਮਾਰੋਗੇ, ਤੇ ਇਹ ਮੋਰਚੇ ਨੂੰ ਹੁਣ ਫਤਿਹ ਸਮਝ, ਖਤਮ ਸਮਝੀਏ ਇਹਨੂੰ ਕਿ ਹੁਣ ਤੁਹਾਡੇ ਵੱਲੋਂ?
ਖਤਮ ਉਦੋਂ ਹੁੰਦਾ ਹੁੰਦਾ ਜਦੋਂ ਬੰਦਾ ਮੈਦਾਨ ਛੱਡ ਕੇ ਭੱਜੇ। ਜਿੰਨੇ ਦਿਨ ਸਰੀਰ ਦੇ ਵਿੱਚ ਸਵਾਸ ਨੇ ਮੈਂ ਡਟਿਆ ਰਹਾਂਗਾ। ਜਦੋਂ ਮੇਰੀ ਸ਼ਹੀਦੀ ਹੋ ਗਈ, ਮੋਰਚਾ ਤਾਂ ਵੀ ਚੱਲਦਾ ਰਹੇਗਾ। ਮੇਰੀ ਦੇਹ ਨੂੰ ਸਾਂਭ ਲਿਓ, ਜਦੋਂ ਤੱਕ ਕਾਨੂੰਨ ਬਣ ਕੇ ਲਾਗੂ ਨਹੀਂ ਹੁੰਦਾ ਓਨਾ ਚਿਰ ਮੇਰਾ ਸੰਸਕਾਰ ਨਾ ਕਰਿਓ। ਜਿੰਨੇ ਵੀ ਗੁਰੂ ਨੂੰ ਪਿਆਰ ਕਰਨ ਵਾਲੀ ਸਾਧ ਸੰਗਤ ਹੈ, ਮੈਂ ਉਹਨੂੰ ਬੇਨਤੀ ਕਰਦਾ ਮੇਰਾ ਸਰੀਰ ਸਾਂਭ ਲਿਓ। ਇਸੇ ਪਾਰਕ ਦੇ ਵਿੱਚ ਮੇਰੇ ਸਰੀਰ ਨੂੰ ਲਾਂਬੂ ਲਾਇਓ, ਇਹੀ ਮੇਰਾ ਲਾਸਟ ਸਥਾਨ ਹੈ।
ਪਰ ਸਰਕਾਰ ਨੇ ਵੀ ਇੱਕ ਮਤਾ ਲੈ ਕੇ ਆਂਦਾ ਵਿਧਾਨ ਸਭਾ ਦੇ ਵਿੱਚ, ਉਹਦੇ ਲਈ ਕੁਝ ਸਮਾਂ ਵੀ ਰੱਖਿਆ ਹੋਇਆ। ਤੁਸੀਂ ਉਸ ਸਮੇਂ ਨੂੰ ਉਡੀਕਣਾ ਨਹੀਂ ਚਾਹੁੰਦੇ? ਬੇਸ਼ੱਕ ਤੁਸੀਂ ਕਿਸੇ ਨੂੰ ਸੱਦਾ ਨਹੀਂ ਦੇ ਰਹੇ ਜਾਂ ਹੁਣ ਕੋਈ ਅਪੀਲ ਨਹੀਂ ਕਰ ਰਹੇ, ਤੁਸੀਂ ਹੁਣ ਅੱਜ ਤੋਂ ਬਾਅਦ ਚੁੱਪ ਹੋ ਜਾਣਾ ਚਾਹੁੰਦੇ ਹੋ, ਪਰ ਤੁਸੀਂ ਇਹ ਨਹੀਂ ਦੇਖਣਾ ਚਾਹੋਗੇ ਆਪਣੀ ਸਿਹਤ ਨੂੰ ਤੰਦਰੁਸਤ ਰੱਖ ਕੇ ਕਿ ਸ਼ਾਇਦ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਉਸ ਮਤੇ ਦੇ ਉੱਤੇ ਕੰਮ ਕਰੇ ਤੇ ਕਾਨੂੰਨ ਬਣ ਜੇ?
ਸਰਕਾਰ ਬੇਈਮਾਨ ਹੈ ਬਾਈ ਜੀ। ਸਰਕਾਰ ਇਸ ਮੁੱਦੇ ਨੂੰ ਮੁੱਦਾ ਬਣਾ ਕੇ ਰੱਖਣਾ ਚਾਹੁੰਦੀ ਹੈ। ਪੋਲੀਟੀਕਲ ਪਾਰਟੀਆਂ ਇਸ ਮੁੱਦੇ ਨੂੰ ਮੁੱਦਾ ਬਣਾ ਕੇ ਰੱਖਣਾ ਚਾਹੁੰਦੀਆਂ ਨੇ। ਕਈ ਸਾਡੀਆਂ ਪੰਥਕ ਧਿਰਾਂ ਪਾਰਟੀਆਂ ਬਣ ਚੁੱਕੀਆਂ ਹੁਣ, ਤੇ ਉਹ ਕਹਿੰਦੇ ਆ ਵੀ ਗੁਰਜੀਤ ਸਿੰਘ ਦਾ ਸਾਥ ਨਾ ਦਿਓ, ਤੇ ਜੇ ਮਰਦਾ ਹੈ ਤਾਂ 27 ਦੇ ਵਿੱਚ ਆਪਾਂ ਨੂੰ ਹੋਰ ਵੀ ਵੱਡਾ ਫਾਇਦਾ ਮਿਲੇਗਾ। ਤਾਂ ਅਸੀਂ ਕੀ ਭਾਲਦੇ ਹਾਂ ਫਿਰ, ਜਦੋਂ ਸਾਡੇ ਆਪਣੇ ਹੀ ਸਾਡੇ ਨਹੀਂ ਚਾਹੁੰਦੇ ਵੀ ਇਹ ਬੇਅਦਬੀਆਂ ਰੋਕਣ, ਤਾਂ ਦੂਜਿਆਂ ਨੇ ਕੀ ਲੈਣਾ ਬੇਅਦਬੀ ਰੋਕ ਕੇ ਬਾਈ ਜੀ, ਕਾਨੂੰਨ ਬਣਾ ਕੇ।
ਤੁਹਾਡੀ ਅੱਜ ਤੁਹਾਡੀ ਸਿਹਤ ਹੈ, ਉਹ ਉਸ ਦੇ ਹਾਲਾਤ ਕੀ ਆ? ਤੁਹਾਡਾ ਬੀਪੀ ਅਕਸਰ ਵੱਧ ਜਾਂਦਾ ਤੇ ਜਾਂ ਫਿਰ ਤੁਹਾਡੇ ਸਰੀਰ ਦੇ ਹਾਲਾਤ ਕੀ ਆ ਅੱਜ ਦੇ?
ਇੱਕ ਤਾਂ ਬਾਈ ਜੀ ਮੈਨੂੰ ਐਂ ਲੱਗਦਾ ਮੇਰੇ ਨਾਲ ਜਦੋਂ ਬੁਖਾਰ ਚੜ੍ਹਦਾ ਉਦੋਂ ਦਰਦ ਹੱਡਾਂ ਦੇ ਵਿੱਚ, ਜੋੜਾਂ ਦੇ ਵਿੱਚ ਬਹੁਤ ਖਤਰਨਾਕ ਹੁੰਦਾ ਹੈ। ਤਾਂ ਇੱਕ ਬੀਪੀ ਬਹੁਤ ਜ਼ਿਆਦਾ ਅਪ ਹੋ ਰਿਹਾ ਹੈ, ਹਾਰਟ ਦੇ ਵਿੱਚ ਦਰਦ ਹੈ, ਬਾਕੀ ਚੜ੍ਹਦੀ ਕਲਾ ਹੈ। ਮੈਂ
ਠੰਡ ਵੀ ਬਹੁਤ ਜ਼ਿਆਦਾ ਹੋਊਗੀ ਜੀ ਹੁਣ ਇਸ ਸਮੇਂ, ਕਿਉਂਕਿ ਹੁਣ ਤਾਂ
ਬਰਫ਼ ਵਰਗੀ ਹਵਾ ਚੱਲਦੀ ਹੈ ਵੀਰੇ, ਪਰ ਚੜ੍ਹਦੀ ਕਲਾ ਕੋਈ।
ਤੁਸੀਂ ਦਵਾਈ ਲੈ ਰਹੇ ਹੋ, ਕੁਝ ਮੈਡੀਸਿਨਸ ਲੈ ਰਹੇ ਹੋ?
ਨਹੀਂ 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 ਨਹੀਂ, ਬਿਲਕੁਲ ਵੀ ਨਹੀਂ ਮੈਡੀਸਨ ਲਵਾਂਗੇ ਬਾਈ ਜੀ, ਬਿਲਕੁਲ ਵੀ ਨਹੀਂ ਮੈਡੀਸਨ ਲਵਾਂਗੇ। ਗੁਰੂ ਸਾਹਿਬ ਦੀ ਕਿਰਪਾ ਬਸ, ਉਹ ਜਿੰਨੇ ਕੁ ਸਵਾਸ ਦਿੱਤੇ ਹੈ ਨਾ ਆਪਾਂ, ਮੈਂ ਆਨੰਦਮਈ ਮੌਤ ਮਰਨਾ ਚਾਹੁੰਦਾ। ਇੱਕ ਹੁੰਦਾ ਦੁੱਖ, ਮੈਨੂੰ ਖੁਸ਼ੀ ਹੈ। ਮੈਂ ਸੰਘਰਸ਼ ਕੀਤਾ ਗੁਰੂ ਲਈ, ਮੈਂ ਸੰਘਰਸ਼ ਕਰਦੇ ਹੋਏ ਸ਼ਹੀਦੀ ਦਾ ਜਾਮ ਪੀਤਾ ਗੁਰੂ ਲਈ, ਤਾਂ ਮੈਨੂੰ ਹੋਰ ਕੀ ਚਾਹੀਦਾ? ਘੱਟ ਤੋਂ ਘੱਟ ਮੈਂ ਉਸ ਸੱਚੇ ਪਾਤਸ਼ਾਹ ਜੀ ਨੂੰ, ਧੰਨ ਧੰਨ ਗੁਰੂ ਗੋਬਿੰਦ ਸਿੰਘ ਪਿਤਾ ਜੀ ਨੂੰ ਇਹ ਕਹਿਣ ਜੋਗਾ ਤਾਂ ਹੋ ਗਿਆ ਵੀ ਪਿਤਾ ਜੀ, ਮੈਂ ਆਪਣਾ ਪੁੱਤ ਹੋਣ ਦਾ ਫਰਜ਼ ਨਿਭਾ ਕੇ ਆਇਆ। ਮੈਂ ਕੌਮ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਵੀ ਗੁਰੂ ਪਿਆਰਿਓ ਆਜੋ, ਮੈਂ ਕਰੜੇ ਬੋਲ ਵੀ ਬੋਲ ਬੋਲ ਦੇਖ ਲਿਆ, ਸਾਰੇ ਯਤਨ ਅਪਣਾ ਲਏ ਵੀ ਜੇ ਕੌਮ ਇਕੱਠੀ ਹੋ ਜੇ ਕਿਵੇਂ ਨਾ ਕਿਵੇਂ, ਜਬ ਬਾਣ ਲੱਗਿਓ ਤਬੀ ਰੋਸ ਜਾਗਿਓ। ਮੈਂ ਸਾਰਾ ਯਤਨ ਅਪਣਾ ਲਿਆ, 8 ਮਹੀਨੇ ਭੁੱਖ ਹੜਤਾਲ ਤੇ ਹੀ ਬੈਠ ਕੇ ਦੇਖ ਲਿਆ, ਇਹ ਤਾਂ ਨਹੀਂ ਜਾਗੇ। ਤਾਂ ਆਪਾਂ ਗੁਰੂ ਸਾਹਿਬ ਨੂੰ ਬਸ ਮੂੰਹ ਦਿਖਾਉਣ ਜੋਗੇ ਹੋਏ ਬਾਈ, ਹੋਰ ਕੀ ਚਾਹੀਦਾ ਯਾਰ।
ਗੁਰਜੀਤ ਸਿੰਘ ਜੀ, ਮੈਂ ਚਲੋ ਇਸ ਗੱਲ ਨੂੰ ਬਹੁਤੀ ਲੰਬੀ ਨਾ ਕਰਾਂ ਕਿਉਂਕਿ ਤੁਹਾਡੀ ਸਿਹਤ ਵੀ ਨਾਸਾਜ਼ ਹੈ ਤੇ ਤੁਹਾਨੂੰ ਬੋਲਣ ਦੇ ਵਿੱਚ ਵੀ ਤਕਲੀਫ ਹੋ ਰਹੀ ਹੈ। ਤਾਂ ਆਖਰੀ ਸਵਾਲ ਮੈਂ ਇਹ ਪੁੱਛਣਾ ਚਾਹੁੰਦਾ ਤੁਹਾਨੂੰ ਕਿ ਇਸ ਇੰਟਰਵਿਊ ਦੇ ਜ਼ਰੀਏ ਕੋਈ ਅਜਿਹਾ ਸੁਨੇਹਾ ਹੈਗਾ ਕਿ ਕੋਈ ਅਜਿਹੀ ਗੱਲ ਜੋ ਵਾਪਰੇ ਤੇ ਤੁਸੀਂ ਜਿਹਤੋਂ ਬਾਅਦ ਥੱਲੇ ਆ ਸਕੋ, ਭਾਵ ਕਿ ਕੋਈ ਅਜਿਹੀ ਇੱਛਾ ਤੁਹਾਡੀ ਹੈਗੀ ਹੈ ਜੇ ਬੇਅਦਬੀਆਂ ਦਾ ਜਾਂ ਕਾਨੂੰਨ ਬਣ ਜੇ ਜਾਂ ਕੋਈ ਜੋ ਤੁਸੀਂ ਚਾਹੁੰਦੇ ਹੋ ਕਿ ਸੰਗਤ ਇਕੱਠੀ ਹੋ ਜੇ ਜਾਂ ਕੁਝ ਵੀ ਹੋਵੇ ਜਿਹਦੇ ਬਾਅਦ ਤੁਸੀਂ ਥੱਲੇ ਆ ਸਕੋ, ਤੁਸੀਂ ਆਪਣੇ ਪਰਿਵਾਰ 'ਚ ਆ ਸਕੋ, ਤੁਹਾਨੂੰ ਇਹ ਜ਼ਰੂਰਤ ਹੀ ਨਾ ਰਹੇ ਕਿ ਤੁਸੀਂ ਟਾਵਰ ਦੇ ਉੱਤੇ ਬੈਠੇ ਰਹੋ। ਕੋਈ ਅਜਿਹੀ ਗੱਲ ਹੈਗੀ ਹੈ ਜਿਹਦੇ ਤੋਂ ਬਾਅਦ ਤੁਸੀਂ ਥੱਲੇ ਆ ਕੇ ਆਪਣੇ ਪਰਿਵਾਰ ਦੇ ਵਿੱਚ ਬਹਿ ਜਾਓਗੇ ਇਸ ਮੋਰਚੇ ਨੂੰ, ਜਿਸ ਤੋਂ ਬਾਅਦ ਫਤਿਹ ਸਮਝਿਆ ਜਾ ਸਕਦਾ ਹੈ?
ਦੇਖੋ ਖਾਲਸਾ ਜੀ, ਪਹਿਲੇ ਦਿਨ ਦਾ ਤੁਹਾਨੂੰ ਪਤਾ ਹੈ ਆਪਾਂ ਇੱਕੇ ਮੰਗ ਲੈ ਕੇ ਬੈਠੇ ਹਾਂ, ਦੂਜੀ ਮੰਗ ਨਹੀਂ ਹੈ ਕੋਈ।
ਜੀ,
ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ, ਪੂਰਾ ਪਵਿੱਤਰ ਗੀਤਾ, ਪਵਿੱਤਰ ਕੁਰਾਨ, ਪਵਿੱਤਰ ਬਾਈਬਲ
ਜੀ,
ਜਿੰਨੇ ਵੀ ਧਾਰਮਿਕ ਗ੍ਰੰਥ ਹੈ ਉਹਨਾਂ ਤੇ ਇੱਕ ਸਖਤ ਕਾਨੂੰਨ ਲੈ ਕੇ ਆਵੇ ਸਰਕਾਰ, ਦੋਸ਼ੀਆਂ ਨੂੰ ਉਮਰ ਭਰ ਵਾਸਤੇ ਜੇਲ੍ਹ 'ਚ ਰੱਖੇ, ਜਿਹਦੇ ਨਾਲ ਬੇਅਦਬੀਆਂ ਰੁਕ ਸਕਣ। ਤਾਂ ਜੇ ਤਾਂ ਸਰਕਾਰ ਕਾਨੂੰਨ ਬਣਾਉਂਦੀ ਹੈ ਤਾਂ ਮੈਂ ਸਰਕਾਰ ਦਾ ਧੰਨਵਾਦ ਕਰਦੇ ਹੋਏ ਇਸ ਟਾਵਰ ਤੋਂ ਥੱਲੇ ਵੀ ਆਵਾਂਗਾ। ਜੇ ਸਰਕਾਰ ਲਾਰੇ ਲੱਪਿਆਂ 'ਚ ਰੱਖਣਾ ਚਾਹੁੰਦੀ ਹੈ ਤਾਂ ਗੁਰਜੀਤ ਸਿੰਘ ਦੀ ਮੌਤ ਦੀ ਜ਼ਿੰਮੇਵਾਰ ਸਰਕਾਰ ਵੀ ਹੋਵੇਗੀ, ਪੰਥਕ ਪਾਰਟੀਆਂ ਵੀ ਹੋਣਗੀਆਂ, ਪੰਥਕ ਧਿਰਾਂ ਵੀ ਹੋਣਗੀਆਂ, ਜਥੇਦਾਰ ਵੀ ਹੋਣਗੇ, SGPC ਵੀ ਹੋਏਗੀ, ਕਿਉਂਕਿ ਗੁਰਜੀਤ ਸਿੰਘ ਦੇ ਮੁੰਡੇ ਦਾ ਵਿਆਹ ਨਹੀਂ ਰੱਖਿਆ ਉਰੇ। ਇਹ ਸਾਡੇ ਜਾਨੋਂ ਪਿਆਰੇ ਪਿਤਾ ਦੀ ਬੇਅਦਬੀ ਰੋਕਣ ਦਾ ਮਸਲਾ ਹੈ। ਸਾਡੇ ਸਿਰ ਦਾ ਤਾਜ ਹੈ ਗੁਰੂ ਗ੍ਰੰਥ ਸਾਹਿਬ ਸਾਡੇ ਵਾਸਤੇ। ਗੁਰਜੀਤ ਸਿੰਘ ਆਪਦਾ ਟੋਟਾ ਟੋਟਾ ਕਰਾ ਸਕਦਾ ਹੈ, ਪਰ ਆਪਦੇ ਗੁਰੂ ਦੀ ਬੇਅਦਬੀ ਨਹੀਂ ਬਰਦਾਸ਼ਤ ਕਰ ਸਕਦਾ। ਤਾਂ ਮੈਂ ਗੁਰੂ ਪਿਆਰੀ ਸਾਧ ਸੰਗਤ ਨੂੰ ਲਾਸਟ ਦੇ ਵਿੱਚ ਇਹ ਕਹਿਣਾ ਚਾਹੁੰਦਾ ਵੀ ਜੇ ਤੁਸੀਂ ਗੁਰੂ ਨੂੰ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਿਤਾ ਜੀ ਨੂੰ ਆਪਣਾ ਪਿਓ ਮੰਨਦੇ ਹੋ, ਗੁਰੂ ਮੰਨਦੇ ਹੋ, ਤਾਂ ਭਾਈ ਬੇਅਦਬੀਆਂ ਰੋਕ ਲਓ। ਜੇ ਤੁਸੀਂ ਗੁਰਬਾਣੀ ਦਾ ਨਿਰਾਦਰ ਨਾ ਰੋਕ ਸਕੇ ਤਾਂ ਉਹ ਦਿਨ ਦੂਰ ਨਹੀਂ ਜਦੋਂ ਉਸ ਪਰਮਾਤਮਾ ਨੇ ਤੁਹਾਨੂੰ ਬਣਦੀ ਸਜ਼ਾ ਦੇਣੀ ਹੈ। ਇਹ ਮੈਂ ਦੋ ਲਫ਼ਜ਼ਾਂ ਦੇ ਵਿੱਚ ਕਹਿਣਾ ਚਾਹੁੰਦਾ, ਜ਼ੁਲਮ ਕਰਨ ਵਾਲਾ ਤੇ ਜ਼ੁਲਮ ਕਰਾਉਣ ਵਾਲਾ, ਬੇਅਦਬੀ ਕਰਨ ਵਾਲੇ ਨਾਲੋਂ ਕਰਾਉਣ ਵਾਲਾ ਜ਼ਿਆਦਾ ਵੱਡਾ ਪਾਪੀ ਹੈ।
ਜਿਹੜੇ ਲੋਕ ਬੇਅਦਬੀ ਹੁੰਦੀ ਦੇਖ ਰਹੇ ਨੇ, ਖਾਸ ਕਰਕੇ ਸਿੱਖ, ਉਹ ਬਹੁਤ ਵੱਡੇ ਪਾਪੀ ਨੇ ਤੇ ਬਹੁਤ ਵੱਡੇ ਦੋਖੀ ਨੇ। ਤਾਂ ਪਿਤਾ ਜੀ, ਉਹ ਗੁਰੂ ਗ੍ਰੰਥ ਸਾਹਿਬ ਪਿਤਾ ਜੀ, ਉਹ ਗੁਰੂ ਗੋਬਿੰਦ ਸਿੰਘ ਪਿਤਾ ਜੀ ਤੇ ਸਾਡੇ ਕੌਮ ਦੇ ਮਹਾਨ ਸ਼ਹੀਦ ਕਦੇ ਵੀ ਮਾਫ ਨਹੀਂ ਕਰਨਗੇ। ਮੈਂ ਸਿੱਖ ਕੌਮ ਨੂੰ ਇਹ ਕਹਿਣਾ ਚਾਹੁੰਦਾ, ਗੁਰਜੀਤ ਸਿੰਘ ਇਹ ਸੰਸਾਰ ਛੱਡ ਜੇਗਾ, ਪਰ ਤੁਹਾਡੇ ਮੱਥੇ ਤੇ ਇੱਕ ਕਾਲਾ ਕਲੰਕ ਛੱਡ ਕੇ ਜਾ ਰਹੇ ਹਾਂ।
ਜੀ।
ਗੁਰਜੀਤ ਸਿੰਘ ਨੇ ਆਪਦੇ ਘਰ ਵਾਸਤੇ ਨਹੀਂ ਤੁਹਾਨੂੰ ਸੱਦਾ ਦਿੱਤਾ ਸੀ। ਅੱਜ ਤੱਕ ਬਥੇਰੇ ਕਹਿੰਦੇ ਪੈਸੇ ਇਕੱਠੇ ਕਰਨ ਦਾ ਮਾਰਾ ਬਹਿ ਗਿਆ, ਸਾਬਤ ਕਰ ਦੋ 1 ਰੁਪਈਆ ਵੀ ਗਲ ਕਟਾਊਂਗਾ। ਇੱਕ ਬੇਦਾਗ ਮੋਰਚਾ ਇੱਥੇ ਤੱਕ ਲੈ ਕੇ ਆਇਆ, ਕੋਈ ਉਂਗਲ ਨਹੀਂ ਚੱਕ ਸਕਦਾ। ਤਾਂ ਬਸ ਬਾਈ ਜੀ, ਮੇਰੀ ਅੱਜ ਤੋਂ ਬਾਅਦ ਮੈਂ ਸੰਗਤ ਨੂੰ ਆਪਣੇ ਵਿਚਾਰ ਜਿੰਨੇ ਦਿਨ ਮੈਂ ਕੱਟਦਾ, ਅੱਜ ਤੋਂ ਬਾਅਦ ਮੈਂ ਮਤਲਬ ਬਸ ਫਤਿਹ ਹੀ ਬੁਲਾਉਣਾ। ਗੁਰੂ ਸਾਹਿਬ ਮੇਰੀ ਇੱਕ ਦਿਨ ਦੀ ਜ਼ਿੰਦਗੀ ਦੇਣ, ਇੱਕ ਘੰਟੇ ਹੀ ਦੇਣ, ਉਹ ਗੁਰੂ ਸਾਹਿਬ ਦੀ ਮਰਜ਼ੀ ਹੈ। ਮੈਂ ਉਹਦੇ ਪਿਆਰ ਦੇ ਵਿੱਚ ਤਿਲ ਤਿਲ ਕਰਕੇ ਮਰਨ ਨੂੰ ਵੀ ਤਿਆਰ ਹਾਂ, ਤੜਫ ਤੜਫ ਕੇ ਮਰਨ ਨੂੰ ਵੀ ਤਿਆਰ ਹਾਂ। ਜਿਵੇਂ ਗੁਰੂ ਸਾਹਿਬ ਮੇਰੇ ਤੇ ਕਿਰਪਾ ਕਰਨ, ਉਵੇਂ ਸ਼ਹੀਦੀ ਪਾਉਣ ਨੂੰ ਤਿਆਰ ਹਾਂ। ਤਾਂ ਗੁਰੂ ਪਿਆਰਿਓ, ਸਾਡਾ ਸਿੱਖਾਂ ਦਾ ਇੱਕ ਸਾਨੂੰ ਗੁਰੂ ਸਾਹਿਬ ਹੁਕਮ ਕਰਕੇ ਗਏ ਹੈ, ਸਿੱਖੀ ਸਿਦਕ ਨਾ ਜਾਵੇ, ਸਿਰ ਜਾਂਦਾ ਤਾਂ ਜਾਵੇ। ਗੁਰਜੀਤ ਸਿੰਘ ਆਪਦੇ ਪਿਓ ਨਾਲ, ਗੁਰੂ ਗ੍ਰੰਥ ਸਾਹਿਬ ਨਾਲ ਗੜੀ ਸਾਹਿਬ ਅਰਦਾਸ ਕਰਕੇ ਆਇਆ ਸੀ, ਪਿਤਾ ਜੀ ਪਿੱਛੇ ਨਹੀਂ ਮੁੜਾਂਗਾ, ਜਾਂ ਜਿੱਤ ਕੇ ਥੱਲੇ ਉਤਰਾਂਗਾ ਜਾਂ ਇਸ ਸੰਸਾਰ ਨੂੰ ਸ਼ਹੀਦੀ ਦੇ ਰੂਪ ਦੇ ਵਿੱਚ ਜਿੱਤ ਕੇ ਤੁਹਾਡੀ ਗੋਦ ਦੇ ਵਿੱਚ ਆਵਾਂਗਾ। ਸਤਨਾਮ ਸਿੰਘ ਜੀ, ਹਾਰਨਾ ਉਹ ਹੁੰਦਾ ਹੈ ਜਿਹੜਾ ਮੈਦਾਨ ਛੱਡ ਕੇ ਭੱਜੇ।
ਜੀ।
ਜੇ ਅਸੀਂ ਆਪਣੀ ਸਿੱਖੀ ਸਦਕ ਕਮਾਉਂਦੇ ਹੋਏ ਸ਼ਹਾਦਤ ਦਾ ਜਾਮ ਪੀਂਦੇ ਹਾਂ, ਜੇ ਉਹ ਸ਼ਾਂਤਮਈ ਹੈ, ਜੇ ਜੰਗ ਦਾ ਮੈਦਾਨ ਹੈ, ਤਾਂ ਅਸੀਂ ਸ਼ਹੀਦ ਹੋ ਕੇ ਵੀ ਜਿੱਤਦੇ ਹਾਂ। ਅਸੀਂ ਨਾ ਵਿਕਦੇ ਹਾਂ, ਨਾ ਝੁਕਦੇ ਹਾਂ, ਨਾ ਡਰਦੇ ਹਾਂ, ਨਾ ਡੋਲਦੇ ਹਾਂ। ਤਾਂ ਗੁਰੂ ਸਾਹਿਬ ਆਪਣਾ ਮਿਹਰ ਭਰਿਆ ਹੱਥ ਸਿਰ ਤੇ ਰੱਖਣ ਤੇ ਚੜ੍ਹਦੀ ਕਲਾ ਨਾਲ ਸ਼ਹੀਦੀ ਦਈਏ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਜੈਕਾਰੇ ਲਾ ਕੇ ਗੁਰਜੀਤ ਸਿੰਘ ਸ਼ਹੀਦੀ ਦੇਗਾ।
ਸੋ ਬਿਲਕੁਲ ਤੁਸੀਂ ਤੁਹਾਡੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੁਹਾਡੀ ਭਾਵਨਾ ਪੰਥ ਦੇ ਲਈ ਉੱਚੀ ਸੁੱਚੀ ਹੈ, ਉਸ ਦੀ ਕਦਰ ਹੈ, ਪਰ ਅਸੀਂ ਉਮੀਦ ਜ਼ਰੂਰ ਕਰਦੇ ਹਾਂ ਕਿ ਜਿਸ ਮਕਸਦ ਨੂੰ ਲੈ ਕੇ ਗੁਰਜੀਤ ਸਿੰਘ ਟਾਵਰ ਦੇ ਉੱਤੇ ਚੜ੍ਹਿਆ, ਉਹ ਮਕਸਦ ਕਿਸੇ ਇੱਕ ਦਾ ਨਹੀਂ, ਕਿਸੇ ਬੰਦੇ ਦਾ ਨਹੀਂ, ਸਰਬ ਧਰਮ ਗ੍ਰੰਥ ਜਿਹੜੇ ਹੈਗੇ ਆ ਉਹਨਾਂ ਦੀ ਬੇਅਦਬੀ ਰੋਕਣ ਦੇ ਲਈ ਇੱਕ ਸਖਤ ਕਾਨੂੰਨ ਬਣਾਉਣ ਦੇ ਲਈ ਗੁਰਜੀਤ ਸਿੰਘ ਟਾਵਰ ਦੇ ਉੱਤੇ ਬੈਠਾ। ਬਹੁਤ ਸਾਰੀਆਂ ਆਵਾਜ਼ਾਂ ਲੋਕਾਂ ਨੂੰ ਵੀ ਲਾਈਆਂ, ਸਰਕਾਰਾਂ ਨੂੰ ਵੀ ਲਾਈਆਂ, ਪਰ ਅੱਜ ਗੁਰਜੀਤ ਸਿੰਘ ਦਾ ਕਹਿਣਾ ਹੈ ਕਿ ਉਹ ਨਿਰਾਸ਼ ਹੈ, ਨਾਰਾਜ਼ ਹੈ ਉਹਨਾਂ ਲੋਕਾਂ ਤੋਂ ਜੋ ਧਰਮ ਗ੍ਰੰਥਾਂ ਦੀ ਬੇਅਦਬੀ ਰੋਕਣ ਦੇ ਲਈ ਉਸ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਨਹੀਂ ਖੜ੍ਹੇ। ਤੇ ਅੱਜ ਤੋਂ ਬਾਅਦ ਉਹ ਸਾਰੇ ਹੋਕੇ ਜੋ ਉਹ ਪਹਿਲਾਂ ਦੇ ਚੁੱਕਿਆ, ਹੁਣ ਉਹ ਕੋਈ ਹੋਕਾ ਵੀ ਉਸ ਦੇ ਵੱਲੋਂ ਲੋਕਾਂ ਤੱਕ ਨਹੀਂ ਜਾਏਗਾ। ਆਪਣਾ ਰਹਿੰਦਾ ਸਮਾਂ, ਰਹਿੰਦੇ ਸਵਾਸ, ਰਹਿੰਦੀ ਜ਼ਿੰਦਗੀ ਟਾਵਰ ਦੇ ਉੱਤੇ ਹੀ ਗੁਰਜੀਤ ਸਿੰਘ ਬਤੀਤ ਕਰੇਗਾ। ਪਰ ਇੱਕ ਗੱਲ ਜ਼ਰੂਰ ਹੈ ਕਿ ਜੇਕਰ ਉਸ ਦੇ ਇਸ ਜੀਵਨ ਦੇ ਵਿੱਚ ਰਹਿੰਦਿਆਂ ਬੇਅਦਬੀਆਂ ਦਾ ਇਹ ਮੁੱਦਾ ਹੱਲ ਹੋ ਜਾਂਦਾ ਹੈ, ਕੋਈ ਸਖਤ ਕਾਨੂੰਨ ਬਣ ਜਾਂਦਾ ਹੈ, ਸੰਗਤ ਉਸ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਖੜ੍ਹ ਜਾਂਦੀ ਹੈ, ਤਾਂ ਉਹ ਬੇਸ਼ੱਕ ਬਿਨਾਂ ਸ਼ਰਤ ਟਾਵਰ ਤੋਂ ਉਤਰ ਕੇ ਆਪਣੇ ਪਰਿਵਾਰ ਦੇ ਨਾਲ ਜੀਵਨ ਬਸਰ ਕਰਨ ਦੇ ਲਈ ਤਿਆਰ ਹੈ, ਇਸ ਮੋਰਚੇ ਨੂੰ ਖਤਮ ਕਰਨ ਦੇ ਲਈ ਤਿਆਰ ਹੈ। ਪਰ ਹੁਣ ਕੀ ਇਹ ਨਿਰਾਸ਼ਾ ਨਿਰਾਸ਼ਾ ਹੀ ਬਣੀ ਰਹਿ ਜਾਏਗੀ, ਜਾਂ ਇਹ ਸੱਦੇ ਅਤੀਤ ਦਾ ਹਿੱਸਾ ਹੀ ਬਣ ਕੇ ਰਹਿ ਜਾਣਗੇ, ਜਾਂ ਸਾਰੇ ਲੋਕਾਂ ਦੇ ਲਈ, ਸਮੁੱਚੀ ਮਾਨਵਤਾ ਦੇ ਲਈ, ਸਾਰੇ ਧਾਰਮਿਕ ਗ੍ਰੰਥਾਂ ਦੇ ਲਈ ਵਿੱਢਿਆ ਇਹ ਮੋਰਚਾ ਫਤਿਹ ਵੱਲ ਜਾਵੇਗਾ? ਗੁਰਜੀਤ ਸਿੰਘ ਆਪਣੀਆਂ ਅੱਖਾਂ ਦੇ ਨਾਲ ਇਹ ਕਾਨੂੰਨ ਬਣਦਾ ਦੇਖੇਗਾ, ਹੋਵੇਗਾ ਕਿ ਉਸ ਦੇ ਉੱਤੇ ਨਜ਼ਰਾਂ ਬਣੀਆਂ ਰਹਿਣਗੀਆਂ। ਮੈਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।